ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗੀ ਡਿੰਪੀ ਢਿੱਲੋਂ ਵੀਰ ਜੀ ਐਂਡ ਲੋਕਾਂ ਦਾ ਮੈਂਡੇਟ ਸਿਰ ਮੱਥੇ ਹੈ ਔਰ ਹੁਣ ਮੈਨੂੰ ਲੋਕਾਂ ਦੇ ਨਾਲ ਨਾਲ ਮੈਨੂੰ ਵੀ ਡਿੰਪੀ ਵੀਰ ਜੀ ਤੋਂ, ਭਗਵੰਤ ਮਾਨ ਵੀਰ ਜੀ ਤੋਂ ਬਹੁਤ ਉਮੀਦਾਂ ਨੇ। ਸਭ ਤੋਂ ਵੱਡੀ ਉਮੀਦ ਹੈ ਕਿ ਸਰਕਾਰ ਉਹਨਾਂ ਦੀ ਹੈ। ਮੇਰੇ ਵੀਰ ਜੀ ਜਿਸ ਤਰ੍ਹਾਂ ਪ੍ਰਚਾਰ ਕਰਦੇ ਰਹੇ ਢਾਈ ਸਾਲ ਨਾਮ ਅਠਾਈ ਸਾਲ, ਸੋ ਮੇਰੀ ਇਹ ਉਮੀਦ ਹੈ ਜਿਹੜੇ ਕੰਮ ਅਠਾਈ ਸਾਲਾਂ 'ਚ ਨਹੀਂ ਹੋ ਸਕੇ, ਉਹਨਾਂ ਦੇ ਵਿੱਚ ਮੈਂ ਯਾਦ ਕਰਾਉਣਾ ਚਾਹੁੰਦੀ ਹਾਂ, ਹੁਣ ਵੀਰ ਜੀ ਸਰਕਾਰ ਦਾ ਹਿੱਸਾ ਬਣਨ ਜਾ ਰਹੇ ਹੈ, ਉਹਨਾਂ 'ਚ ਇੱਕ ਸਭ ਤੋਂ ਵੱਡਾ ਕੰਮ ਹੈ ਸਾਡਾ ਸੀਵਰੇਜ। ਇਹ ਬੜੀ ਵੱਡੀ ਉਮੀਦ ਹੈ ਕਿ ਸਾਡੇ ਸ਼ਹਿਰ ਦਾ ਸੀਵਰੇਜ ਪਹਿਲ ਦੇ ਆਧਾਰ ਤੇ ਨਵਾਂ ਪੈ ਜਾਵੇ। ਤੇ ਹੋਰ ਜਿੰਨੇ ਕੰਮ ਹੈ, ਵੀਰ ਜੀ ਨੇ ਜਿਸ ਤਰ੍ਹਾਂ ਪ੍ਰਚਾਰ ਕੀਤਾ ਹੈ, ਸਿਰਫ ਢਾਈ ਸਾਲਾਂ ਦੀ ਮੰਗ ਕੀਤੀ ਸੀ ਔਰ ਲੋਕਾਂ ਨੇ ਉਹਨਾਂ ਨੂੰ ਉਹ ਮੌਕਾ ਦਿੱਤਾ ਹੈ। ਤੇ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਬਹੁਤ ਵੱਡੇ ਵੱਡੇ ਦਾਅਵੇ ਔਰ ਪ੍ਰਚਾਰ ਕੀਤਾ ਗਿਆ, ਉਹਨੂੰ ਐਗਜ਼ੀਕਿਊਟ ਵੀ ਕੀਤਾ ਜਾਊਗਾ। ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਮੋਸ਼ਨਲ ਇਮੋਸ਼ਨਲੀ ਜਿਹੜੀ ਉਹ ਵੋਟ ਮੰਗੀ ਗਈ। ਦੇਖੋ, ਮੇਰੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਸੀ ਔਰ ਮੈਂ ਸੱਚੇ ਪਾਤਸ਼ਾਹ ਦੀ, ਪਰਮਾਤਮਾ ਦੀ, ਗਿੱਦੜਬਾਹਾ ਦੇ ਲੋਕਾਂ ਦੀ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਕਿ ਜਿੰਨੀਆਂ ਵੋਟਾਂ ਪਿਛਲੀ ਵਾਰ ਪਈਆਂ ਸੀ, ਛਿਆਸੀ ਪਰਸੈਂਟ ਦੇ ਨਾਲ ਪੰਜਾਹ ਹਜ਼ਾਰ ਵੋਟ ਪਈ ਸੀ, ਇਸ ਵਾਰ ਸਾਨੂੰ ਇਕਿਆਸੀ ਪਰਸੈਂਟ ਦੇ ਨਾਲ ਉਣਤਾਲੀ ਹਜ਼ਾਰ,
ਪੰਜਾਹ ਵਿਦ ਪੋਸਟਲ।
ਹਾਂ, ਪੰਜਾਹ ਹਜ਼ਾਰ ਵੋਟਾਂ ਅਸੀਂ ਉਸ ਪਿਛਲੀ ਵਾਰੀ ਨਾਲੋਂ ਜ਼ਿਆਦਾ ਵੋਟ ਲੈ ਕੇ ਗਏ। ਮੇਰੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਸੀ। ਪਰ ਹਾਂ, ਅਫਸੋਸ ਹੈ ਇਸ ਗੱਲ ਦਾ ਕਿ ਪਹਿਲੀ ਵਾਰ ਅਠੱਤਰ ਸਾਲਾਂ ਦੇ ਵਿੱਚ ਕਿਸੇ ਔਰਤ ਨੂੰ ਗਿੱਦੜਬਾਹਾ ਤੋਂ ਕੰਟੈਸਟ ਕਰਨ ਦਾ ਮੌਕਾ ਮਿਲਿਆ ਸੀ ਔਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਹ ਸਾਡੀ ਔਰਤਾਂ ਦੀ ਮਤਲਬ ਇਹ ਹਾਰ ਹੈ ਕਿਤੇ ਨਾ ਕਿਤੇ, ਕਿਉਂਕਿ ਪਹਿਲੀ ਵਾਰ ਮੌਕਾ ਮਿਲਿਆ। ਅਠੱਤਰ ਸਾਲਾਂ ਬਾਅਦ ਕਾਂਗਰਸ ਪਾਰਟੀ ਨੇ ਕਿਸੇ ਔਰਤ ਨੂੰ ਟਿਕਟ ਦਿੱਤੀ ਸੀ। ਚਲੋ, ਮੇਰੀ ਇਲੈਕਸ਼ਨ ਪਹਿਲੀ ਸੀ, ਆਪਾਂ ਪਾਸੇ ਰੱਖੀਏ, ਪਰ ਔਰਤਾਂ ਦੀ ਵੀ ਪਹਿਲੀ ਸੀ ਕਿਉਂਕਿ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਸੀ। ਇਸ ਚੀਜ਼ ਦਾ ਮੈਨੂੰ ਮਲਾਲ ਜ਼ਰੂਰ ਹੈ, ਪਰ ਮੈਂ ਫਿਰ ਵੀ ਗਿੱਦੜਬਾਹਾ ਦੇ ਲੋਕਾਂ ਦੀ ਔਰ ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਪਿਛਲੀ ਵਾਰ ਜਿੰਨਾ ਵੋਟ ਸ਼ੇਅਰ ਉਦੋਂ ਦੋ ਪਰਸੈਂਟ ਵੱਧ ਸਿਕਿਉਰ ਕਰ ਪਾਏ।
ਤੁਸੀਂ ਔਰਤਾਂ ਦੀ ਗੱਲ ਕੀਤੀ ਹੈਗੀ ਆ, ਸੇਮ ਹੀ ਚੰਨੀ ਸਾਹਿਬ ਵਾਲਾ ਚੁਟਕਲਾ ਜਿਹੜਾ ਉਹ ਇਸ਼ੂ ਬਣ ਗਿਆ ਹਨਾ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ। ਪਰ ਦੋ ਹੀ ਔਰਤਾਂ ਇਲੈਕਸ਼ਨ ਲੜ ਰਹੀਆਂ ਸੀ ਚਾਰਾਂ ਚੋਂ ਦੋ ਸੀਟਾਂ ਤੋਂ, ਦੋਵੇਂ ਹੀ ਹਾਰ ਜਾਂਦੀਆਂ ਨੇ। ਕਿਵੇਂ ਦੇਖਦੇ ਹੈਗੇ ਉਹ, ਕਿੱਥੇ ਖੜਾ ਹੈਗਾ ਸਿਸਟਮ? ਆਮ ਤੌਰ ਤੇ ਗੱਲ ਹੁੰਦੀ ਹੈ ਵੀ ਤੇਤੀ ਪਰਸੈਂਟ ਦਾ।
ਇੱਥੇ ਨਾ, ਇੱਥੇ ਮੇਰੀ ਗੱਲ ਸੁਣੋ, ਜਦ ਤੱਕ ਤੇਤੀ ਪਰਸੈਂਟ ਦੀ ਮੰਗ ਤਾਂ ਮੈਂ ਅੱਜ ਵੀ ਕਰ ਰਹੀ ਹਾਂ ਔਰ ਹਮੇਸ਼ਾ ਕਰਦੀ ਰਹੂੰਗੀ ਜਦ ਤੱਕ ਤੇਤੀ ਪਰਸੈਂਟ ਸਾਨੂੰ ਮਿਲ ਨਹੀਂ ਜਾਂਦਾ, ਰਾਈਟ? ਪਰ ਇੱਥੇ ਕਿਤੇ ਨਾ ਕਿਤੇ ਅਕਾਲੀ ਦਲ ਦਾ ਨਾਂ ਲੜਨਾ ਕਾਂਗਰਸ ਦੇ ਲਈ ਇੱਕ ਬਹੁਤ ਵੱਡਾ ਲਾਸ ਹੈ।
ਉਹ ਸ਼ੇਅਰ ਉਧਰ ਨੂੰ ਜਾਂਦਾ ਨਜ਼ਰ ਆਇਆ, ਕਲੀਅਰਲੀ ਗਿਆ, ਅਸੀਂ ਦੇਖ ਸਕਦੇ
ਹੁਣ ਫਿਰ ਭਵਿੱਖ 'ਚ ਕਿਵੇਂ ਦੇਖੋਗੇ ਅਕਾਲੀ ਦਲ ਤਾਂ ਹੁਣ ਭਵਿੱਖ 'ਚ ਵੀ ਕਿਸ ਸਥਿਤੀ 'ਚ ਆ, ਕਿਵੇਂ ਉਹਨੂੰ ਉਹ ਲਾਸ ਨੂੰ ਕਿਵੇਂ ਕਵਰ ਕਰੋਗੇ ਜੀ?
ਹਾਂ। ਇਹ ਤਾਂ ਇਹ ਤਾਂ ਵੀਹ ਢਾਈ ਸਾਲਾਂ ਦੇ ਵਿੱਚ ਲੋਕਾਂ ਨੇ, ਦੇਖੋ, ਲੋਕ ਇੱਕ ਵਾਰੀ ਚਾਂਸ ਦਿੰਦੇ ਆ, ਉਦੋਂ ਬਾਅਦ ਵੋਟ ਕੰਮ ਨਹੀਂ ਦਿੰਦੇ। ਢਾਈ ਸਾਲਾਂ ਬਾਅਦ ਲੋਕਾਂ ਨੂੰ ਪਤਾ ਲੱਗ ਜਾਣਾ ਤੇ ਵੇਟ ਕਰਦੇ ਹਾਂ, ਆਪਾਂ ਸਾਰੇ ਵੇਟ ਕਰ ਰਹੇ ਹਾਂ, ਉਡੀਕ ਕਰੀਏ।
ਸੈਕਿੰਡ, ਜਿਹੜੇ ਉਹ ਅਠਾਈ ਸਾਲ ਦੀ ਗੱਲ ਹੈ ਨਾ, ਉਹ ਦਸ ਸਾਲ ਤਾਂ ਡਿੰਪੀ ਢਿੱਲੋਂ ਜੀ ਰਹੇ, ਉਦੋਂ ਪਹਿਲਾਂ ਮਨਪ੍ਰੀਤ ਬਾਦਲ ਰਿਹਾ, ਮੈਂ ਤਾਂ ਕੇਵਲ ਬਾਰਾਂ ਸਾਲ ਰਿਹਾ ਨਾ। ਮੈਂ ਤਾਂ ਕੇਵਲ ਬਾਰਾਂ ਸਾਲ ਬਾਅਦ ਚੁਣਾਵ ਆ ਗਈ ਹੈ। ਡਿੰਪੀ ਢਿੱਲੋਂ ਜੀ ਵੀ ਹਲਕਾ ਇੰਚਾਰਜ ਰਹੇ ਉਸ ਟਾਈਮ ਔਰ ਅਸੀਂ ਬਹੁਤ ਸਾਰੇ ਕੰਮ ਕੀਤੇ ਜਿਹੜੀਆਂ ਚੀਜ਼ਾਂ ਕਦੇ ਨਹੀਂ ਆ ਸਕਦੀਆਂ ਸੀ ਗਿੱਦੜਬਾਹਾ ਚ, ਕਾਲਜ ਗਿੱਦੜਬਾਹਾ ਚ, ਨਵੇਂ ਹਸਪੀਟਲ, ਗੈਸ ਏਜੰਸੀਜ਼, ਟ੍ਰੇਨਾਂ ਦਾ ਰੁਕਣਾ, ਪਾਰਕ ਬਣਾਉਣੇ, ਔਰ ਇਹ ਗਿੱਦੜਬਾਹਾ ਦੇ ਲੋਕਾਂ ਨੇ ਇਸ ਕਰਕੇ ਤਿੰਨ ਵਾਰੀ ਮੈਂਡੇਟ ਦਿੱਤਾ।
ਗੈਸ ਸਿਲੰਡਰ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਕਿ ਤੁਸੀਂ ਲੋਕਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਵੱਲ ਧਿਆਨ ਦਿੱਤਾ। ਦੂਸਰੀ ਗੱਲ, ਜਿਹੜੀ ਵੀ ਰਿਸਪੌਂਸਿਬਿਲਟੀ ਹੈ ਤਿੰਨ ਦੀਆਂ ਤਿੰਨ ਸੀਟਾਂ ਦੀ, ਉਹ ਅਸੀਂ ਕਾਂਗਰਸ ਪਾਰਟੀ ਦਾ ਪ੍ਰਧਾਨ ਆਪਦੇ ਸਿਰ ਮੱਥੇ ਲੈਂਦਾ ਔਰ ਮੈਨੂੰ ਲੱਗਦਾ ਕਿ ਅਸੀਂ ਹੋਰ ਜ਼ੋਰਦਾਰ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ 'ਚ ਚੁਣਾਵ ਜਿਹੜਾ ਉਹ ਲੜਾਂਗੇ।
ਔਰ ਇੱਕ ਗੱਲ ਹੋਰ, ਮੈਨੂੰ ਇਸ ਇਲੈਕਸ਼ਨ ਨੇ ਬਹੁਤ ਕੁਝ ਸਿਖਾਇਆ। ਜਨਰਲੀ ਲੋਕਾਂ ਦੀ ਪਹਿਲੀ ਇਲੈਕਸ਼ਨ ਨਾ ਬੜੀ ਸਮੂਥ ਹੁੰਦੀ ਹੈ, ਤਾਂ ਮੈਂ ਸਰਕਾਰ ਦੇ ਖਿਲਾਫ ਲੜੀ, ਦੋ ਸਰਕਾਰਾਂ ਨੇ ਪੂਰਾ ਜ਼ੋਰ ਲਾਇਆ ਆਪਦਾ, ਜੋ ਤੰਤਰ ਮੰਤਰ, ਜੋ ਸਰਕਾਰੀ ਮਸ਼ੀਨਰੀ, ਜੋ ਕੁਝ ਕਰ ਸਕਦੀ ਸੀ ਸਰਕਾਰ, ਸਰਕਾਰ ਨੇ ਸਭ ਕੁਝ ਕੀਤਾ ਔਰ ਮੈਂ ਬੜਾ ਕਲੋਜ਼ਲੀ ਉਹਨੂੰ ਵਾਚ ਕੀਤਾ ਔਰ ਜਿੰਨਾ ਮੈਂ ਬੈਸਟ ਦੇ ਸਕਦੀ ਸੀ ਮੈਂ ਦਿੱਤਾ ਐਂਡ ਬਹੁਤ ਕੁਝ ਸਿੱਖਿਆ ਇਸ ਇਲੈਕਸ਼ਨ। Thank you.